ਜੈ ਮਾਤਾ ਦੀ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ। ਮੈਂ ਤੁਹਾਡਾ ਆਪਣਾ ਬੱਬੂ ਕੁਮਾਰ। ਸੋ ਦੱਸਦਿਆਂ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਮਾਲਵੇ ਦਾ ਮਾਣ, ਸਾਡਾ ਸਾਰਿਆਂ ਦਾ ਮਾਣ, ਸਾਡੇ ਸਾਰਿਆਂ ਦੇ ਦਿਲ ਤੇ ਰਾਜ ਕਰਨ ਵਾਲੇ ਸ਼੍ਰੀ ਰਮਿੰਦਰ ਸਿੰਘ ਜੀ ਆਵਲਾ ਦੇ ਲਈ ਲਿਖੇ ਹੋਏ ਮੇਰੇ ਦਿਲ ਦੀ ਗਹਿਰਾਈਆਂ ਤੋਂ ਜੋ ਬੋਲ ਕੱਲ੍ਹ 5 ਵਜੇ ਮੇਰੇ YouTube channel ਦੇ ਉੱਪਰ ਰਿਲੀਜ਼ ਕਰਾਂਗੇ। ਮੇਰਾ YouTube channel ਹੈ BRK Music 09। ਸੋ ਸਾਰੇ ਭਰਾ ਉਹਨੂੰ ਸਬਸਕ੍ਰਾਈਬ ਕਰ ਲਓ YouTube ਦੇ ਉੱਪਰ ਜਾ ਕਰ, ਕਿਉਂਕਿ ਕੱਲ੍ਹ 5 ਵਜੇ, ਕੱਲ੍ਹ ਸ਼ਾਮ ਨੂੰ 5 ਵਜੇ ਰਿਲੀਜ਼ ਕਰ ਰਹੇ ਹਾਂ ਮਾਲਵੇ ਦਾ ਮਾਣ ਰਮਿੰਦਰ ਸਿੰਘ ਆਵਲਾ। ਸੋ ਜੋ ਲਿਖਿਆ ਤੁਹਾਡੇ ਭਰਾ ਨੇ ਔਰ ਪੂਰੀ ਦਿਲ ਦੀਆਂ ਗਹਿਰਾਈਆਂ ਤੋਂ ਲਿਖਿਆ, ਮੇਰੇ ਭਾਵ ਲਿਖੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਸ਼ਾਮ ਨੂੰ 5 ਵਜੇ ਜ਼ਰੂਰ ਸੁਣਿਓ ਔਰ ਇਹ ਮੇਰੇ YouTube channel ਤੇ ਹੀ ਰਿਲੀਜ਼ ਹੋਏਗਾ। ਇਹਨੂੰ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ, ਕਿਉਂਕਿ ਸਾਡੇ ਆਪਣੇ ਮਾਲਵੇ ਦਾ ਮਾਣ, ਸਾਡੇ ਗੁਰੂ ਹਰਸਹਾਏ ਦਾ ਮਾਣ ਸ਼੍ਰੀ ਰਮਿੰਦਰ ਸਿੰਘ ਆਵਲਾ ਜੀ ਦੇ ਬਾਰੇ ਲਿਖੇ ਹੋਏ ਜੋ ਮੇਰੇ ਚੰਦ ਸ਼ਬਦ ਕੱਲ੍ਹ ਰਿਲੀਜ਼ ਕਰਾਂਗੇ ਜੀ BRK Music 09 ਤੇ। ਜੈ ਮਾਤਾ ਦੀ ਜੀ, ਜੈ ਸ਼੍ਰੀ।